ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਸਿੱਖ ਇਤਿਹਾਸ ਦਾ ਇੱਕ ਅਮਰ ਸੱਚ ਹੈ। ਉਮਰ ਛੋਟੀ ਸੀ, ਪਰ ਹੌਸਲੇ ਬੁਲੰਦ ਸਨ। ਇਹ ਇੱਕ ਕਹਾਣੀ ਨਹੀਂ, ਇਹ ਸਾਡਾ ਇਤਿਹਾਸ ਹੈ ਜਿਸ ਉੱਤੇ ਅਸੀਂ ਮਾਣ ਕਰ ਸਕਦੇ ਹਾਂ। ਉਹਨਾਂ ਦੁਆਰਾ ਦਿੱਤੀ ਕੁਰਬਾਨੀ ਭੁਲਾਈ ਨਹੀਂ ਜਾ ਸਕਦੀ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਧਰਮ ਦੀ ਖਾਤਰ ਆਪਣੇ ਦੋ ਪੁੱਤਰ ਚਮਕੌਰ ਦੀ ਗੜ੍ਹੀ ਵਿੱਚ ਵਾਰ ਦਿੱਤੇ ਅਤੇ ਦੋ ਨਿੱਕੇ ਸਾਹਿਬਜ਼ਾਦਿਆਂ ਨੂੰ ਸਰਹੰਦ ਦੀਆਂ ਨੀਹਾਂ ਵਿੱਚ ਤਸੀਹੇ ਦੇ ਕੇ ਸ਼ਹੀਦ ਕੀਤਾ। ਅਜਿਹੇ ਤਸੀਹੇ ਜਿਨ੍ਹਾਂ ਨੂੰ ਸੁਣ ਕੇ ਅੱਜ ਵੀ ਰੂਹ ਕੰਬ ਜਾਂਦੀ ਹੈ। ਪਰ ਵੇਖੋ, ਉਹਨਾਂ ਨਿੱਕੀਆਂ ਜਿੰਦਾਂ ਦੇ ਏਡੇ ਵੱਡੇ ਹੌਸਲੇ ਕਿ ਉਹ ਭੋਰਾ ਨਹੀਂ ਡੋਲੇ ਅਤੇ ਧਰਮ ਨੂੰ ਬਚਾਉਣ ਲਈ ਆਪਣੀਆਂ ਨਿੱਕੀਆਂ ਨਿੱਕੀਆਂ ਜਿੰਦਾਂ ਕੁਰਬਾਨ ਕਰ ਦਿੱਤੀਆਂ। ਇਹਨਾਂ ਉਮਰਾਂ ਦੇ ਨਿੱਕੇ ਪਰ ਮਹਾਨ ਯੋਧਿਆਂ ਦੀ ਬੇਮਿਸਾਲ ਕੁਰਬਾਨੀ ਦਾ ਇਤਿਹਾਸ ਅੱਜ ਆਪਾਂ ਆਪ ਜੀ ਨਾਲ ਸਾਂਝਾ ਕਰਾਂਗੇ।
ਸਾਹਿਬਜ਼ਾਦਾ ਜੁਝਾਰ ਸਿੰਘ ਦੀ ਗਰਦਨ ਤੇ ਜਦੋਂ ਛੁਰੀ ਚਲਾਈ ਗਈ, ਉਹ ਉਸੇ ਪਲ ਹੀ ਸ਼ਹੀਦ ਹੋ ਗਏ। ਪਰ ਸਾਹਿਬਜ਼ਾਦਾ ਫਤਿਹ ਸਿੰਘ ਜੀ ਲਗਭਗ ਸਾਢੇ ਤਿੰਨ ਮਿੰਟ ਤੱਕ ਤੜਫਦੇ ਰਹੇ। ਇਤਿਹਾਸ ਦੱਸਦਾ ਹੈ ਕਿ ਛੋਟੇ ਸਾਹਿਬਜ਼ਾਦਿਆਂ ਦੇ ਬਸਤਰ ਉਤਾਰ ਕੇ ਉਹਨਾਂ ਨੂੰ ਨੰਗਾ ਕਰ ਦਿੱਤਾ ਗਿਆ ਅਤੇ ਤੂਤ ਦੀਆਂ ਛਟੀਆਂ ਨਾਲ ਬੇਰਹਿਮੀ ਨਾਲ ਕੁੱਟਿਆ ਗਿਆ। ਉਹਨਾਂ ਨੂੰ ਪਿੱਪਲ ਦੇ ਦਰਖਤ ਨਾਲ ਬੰਨ੍ਹ ਕੇ ਗੁਲੇਲਾਂ ਨਾਲ ਪੱਥਰ ਮਾਰੇ ਗਏ। ਇੱਕ ਪੱਥਰ ਸਾਹਿਬਜ਼ਾਦਾ ਫਤਿਹ ਸਿੰਘ ਜੀ ਦੀ ਸੱਜੀ ਅੱਖ ਤੇ ਵੱਜਦਾ ਹੈ। ਅੱਖ ਚੋਂ ਖੂਨ ਵਗਣ ਲੱਗ ਪੈਂਦਾ ਹੈ। ਜਦੋਂ ਉਹਨਾਂ ਨੂੰ ਖੋਲ੍ਹਿਆ ਜਾਂਦਾ ਹੈ ਤਾਂ ਸਾਹਿਬਜ਼ਾਦਾ ਜੀ ਆਪਣਾ ਹੱਥ ਅੱਖ ਤੇ ਰੱਖ ਲੈਂਦੇ ਹਨ। ਪੂਰਾ ਹੱਥ ਖੂਨ ਨਾਲ ਲਾਲ ਹੋ ਜਾਂਦਾ ਹੈ। ਚਿਹਰੇ ਤੇ ਵੀ ਖੂਨ ਵਹਿ ਰਿਹਾ ਸੀ। ਉਹ ਪਾਪੀ ਉਹਨਾਂ ਨੂੰ ਮੋਢੇ ਤੋਂ ਫੜ ਕੇ ਘਸੀਟਦੇ ਹੋਏ ਵਜ਼ੀਰ ਖਾਨ ਕੋਲ ਲੈ ਜਾਂਦੇ ਹਨ। ਵਜ਼ੀਰ ਖਾਨ ਪੁੱਛਦਾ ਹੈ, ਹੁਣ ਦੱਸੋ, ਆਪਣਾ ਧਰਮ ਛੱਡੋਗੇ? ਸਾਹਿਬਜ਼ਾਦਾ ਫਤਿਹ ਸਿੰਘ ਜੀ ਅੱਖ ਤੇ ਹੱਥ ਰੱਖਦਿਆਂ ਹੋਇਆਂ ਸਿਰ ਹਿਲਾ ਕੇ ਇਨਕਾਰ ਕਰ ਦਿੰਦੇ ਹਨ। ਇੱਥੋਂ ਤੱਕ ਲਿਖਿਆ ਮਿਲਦਾ ਹੈ ਕਿ ਉਹਨਾਂ ਦੀਆਂ ਉਂਗਲਾਂ ਦੇ ਪੋਟੇ ਅੱਗ ਵਿੱਚ ਸਾੜੇ ਗਏ, ਨਹੁੰ ਉਖਾੜ ਦਿੱਤੇ ਗਏ। ਜਦੋਂ ਠੰਡੇ ਬੁਰਜ ਵਿੱਚ ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਜੀ ਕੋਲ ਪਹੁੰਚੇ ਤਾਂ ਉਹਨਾਂ ਦੇ ਨਿੱਕੇ ਨਿੱਕੇ ਪਿੰਡਿਆਂ ਤੇ ਲਾਸ਼ਾਂ ਪਈਆਂ ਹੋਈਆਂ ਸਨ। ਪਰ ਇਹ ਸ਼ਹਾਦਤ ਹਾਰ ਨਹੀਂ ਸੀ, ਇਹ ਧਰਮ ਦੀ ਜਿੱਤ ਸੀ। ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੀ ਗੋਦ ਵਿੱਚ ਲੈ ਲੈਂਦੇ ਹਨ। ਇੱਕ ਸਾਹਿਬਜ਼ਾਦੇ ਨੂੰ ਇੱਕ ਬਾਂਹ ਹੇਠਾਂ ਦੱਬ ਲੈਂਦੇ ਹਨ, ਦੂਜੇ ਨੂੰ ਦੂਜੀ ਬਾਂਹ ਹੇਠਾਂ, ਤਾਂ ਜੋ ਨਿੱਕਿਆਂ ਬੱਚਿਆਂ ਨੂੰ ਕੁਝ ਨਿੱਘ ਮਿਲ ਸਕੇ। ਕਹਿੰਦੇ ਹਨ ਕਿ ਮਾਤਾ ਗੁਜਰੀ ਜੀ ਆਪਣੇ ਮੂੰਹ ਨਾਲ ਛੋਟੇ ਸਾਹਿਬਜ਼ਾਦਿਆਂ ਦੇ ਚਿਹਰਿਆਂ ਤੇ ਭਾਫ ਛੱਡਦੇ ਰਹੇ, ਸਿਰਫ ਇਸ ਲਈ ਕਿ ਉਹਨਾਂ ਦੇ ਨਿੱਕੇ ਸਰੀਰਾਂ ਤੱਕ ਕੁਝ ਗਰਮੀ ਪਹੁੰਚ ਜਾਵੇ।
ਜਦੋਂ ਸ਼ਹੀਦ ਕਰਨ ਦੀ ਗੱਲ ਆਈ ਤਾਂ ਇਤਿਹਾਸ ਦੱਸਦਾ ਹੈ ਕਿ ਸਾਹਿਬਜ਼ਾਦਿਆਂ ਨੂੰ ਦੀਵਾਰਾਂ ਵਿੱਚ ਚਿਣਿਆ ਗਿਆ। ਜਦੋਂ ਕੰਧਾਂ ਗਲ ਤੱਕ ਆ ਗਈਆਂ ਤਾਂ ਸਾਹਿਬਜ਼ਾਦੇ ਬੇਹੋਸ਼ ਹੋ ਗਏ। ਉਹਨਾਂ ਦੇ ਨਿੱਕੇ ਸਰੀਰਾਂ ਦੇ ਭਾਰ ਨਾਲ ਹੀ ਉਹ ਕੰਧ ਢਹਿ ਗਈ। ਬੇਹੋਸ਼ੀ ਦੀ ਹਾਲਤ ਵਿੱਚ ਉਹਨਾਂ ਨੂੰ ਮਾਤਾ ਗੁਜਰੀ ਜੀ ਕੋਲ ਵਾਪਸ ਲਿਆਂਦਾ ਗਿਆ। ਹੋਸ਼ ਵਿੱਚ ਲਿਆਏ ਜਾਣ ਤੋਂ ਬਾਅਦ ਫਿਰ ਪੁੱਛਿਆ ਗਿਆ, ਧਰਮ ਛੱਡੋਗੇ? ਪਰ ਜਦੋਂ ਉਹ ਫਿਰ ਵੀ ਅਡੋਲ ਰਹੇ, ਧਰਮ ਨਹੀਂ ਛੱਡਿਆ, ਤਾਂ ਜਲਾਦਾਂ ਨੇ ਉਹ ਦਰਦਨਾਕ ਕੰਮ ਕੀਤਾ ਜਿਸ ਨੂੰ ਇਤਿਹਾਸ ਵਿੱਚ ਜ਼ਿਬਾ ਕਿਹਾ ਗਿਆ। ਜ਼ਿਬਾ, ਜਿਸ ਦਾ ਅਰਥ ਹੁੰਦਾ ਹੈ ਛੁਰੀ ਦੇ ਨਾਲ ਹਲਾਲ ਕਰਨਾ, ਇੱਕ ਝਟਕੇ ਨਾਲ ਨਹੀਂ ਬਲਕਿ ਗਰਦਨ ਤੇ ਛੁਰੀ ਰੇਤ ਰੇਤ ਕੇ। ਜਲਾਦਾਂ ਨੇ ਆਪਣੇ ਗੋਡੇ ਸਾਹਿਬਜ਼ਾਦਿਆਂ ਦੀਆਂ ਛਾਤੀਆਂ ਤੇ ਰੱਖੇ ਅਤੇ ਛੁਰੀਆਂ ਨਾਲ ਉਹਨਾਂ ਦੀਆਂ ਗਰਦਨਾਂ ਕਲਮ ਕੀਤੀਆਂ। ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਸਾਨੂੰ ਬਚਾਉਣ ਲਈ ਇੰਨੇ ਭਿਆਨਕ ਤਸੀਹੇ ਸਹਿ ਕੇ ਸ਼ਹੀਦ ਹੋ ਗਏ, ਪਰ ਇਤਿਹਾਸ ਦਾ ਕੋਈ ਵੀ ਪੰਨਾ ਇਹ ਨਹੀਂ ਦੱਸਦਾ ਕਿ ਉਹ ਇੱਕ ਪਲ ਲਈ ਵੀ ਡੋਲੇ ਹੋਣ। ਹੁਣ ਜੇ ਅਸੀਂ ਉਹਨਾਂ ਹਾਲਾਤਾਂ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਪਿੱਛੇ ਚੱਲਦਾ ਸਫ਼ਰ ਹੋਰ ਵੀ ਦਰਦਨਾਕ ਹੈ। ਇਤਿਹਾਸ 'ਚ ਗੰਗੂ ਦਾ ਜ਼ਿਕਰ ਮਿਲਦਾ ਹੈ। ਸੱਤ ਅਤੇ ਅੱਠ ਪੋਹ ਨੂੰ ਗੰਗੂ ਉਹਨਾਂ ਨੂੰ ਫੜਵਾ ਲਿਆਉਂਦਾ ਹੈ। ਉਸ ਤੋਂ ਬਾਅਦ ਉਹਨਾਂ ਨੂੰ ਮੋਰਿੰਡੇ ਲਿਆਂਦਾ। ਸਾਹਿਬਜ਼ਾਦਿਆਂ ਨੂੰ ਬੋਰੀਆਂ ਵਿੱਚ ਬੰਦ ਕਰ ਦਿੱਤਾ ਗਿਆ। ਮਾਤਾ ਗੁਜਰੀ ਜੀ ਦੇ ਹੱਥ ਰੱਸੀਆਂ ਨਾਲ ਬੰਨ੍ਹ ਦਿੱਤੇ ਗਏ। ਉਹਨਾਂ ਦੇ ਮੂੰਹ ਤੇ ਤੋਬਰ ਚੜਾਇਆ ਗਿਆ, ਉਹੀ ਜੋ ਘੋੜਿਆਂ ਦੇ ਮੂੰਹ ਤੇ ਪਾਇਆ ਜਾਂਦਾ ਹੈ ਖਾਣਾ ਖਵਾਉਣ ਵੇਲੇ। ਉਸ ਤੋਬਰ ਵਿੱਚ ਮਿਰਚਾਂ ਪਾਈਆਂ ਗਈਆਂ। ਦਸ ਪੋਹ ਦੀ ਰਾਤ ਸਾਹਿਬਜ਼ਾਦੇ ਮੋਰਿੰਡੇ ਦੀ ਕੋਤਵਾਲੀ ਵਿੱਚ ਬੋਰੀਆਂ ਅੰਦਰ ਪਏ ਤੜਫਦੇ ਰਹੇ। ਅਗਲੇ ਦਿਨ ਉਹਨਾਂ ਨੂੰ ਜੰਜੀਰਾਂ ਨਾਲ ਜਕੜ ਕੇ ਮੋਰਿੰਡੇ ਤੋਂ ਸਰਹੰਦ ਲਿਆਂਦਾ ਗਿਆ। ਇਹ ਸਿਰਫ ਇਤਿਹਾਸ ਨਹੀਂ, ਇਹ ਧਰਮ ਦੀ ਅਡੋਲਤਾ ਦੀ ਜਿੰਦਾ ਗਵਾਹੀ ਹੈ। ਇਤਿਹਾਸਕਾਰ ਲਿਖਦੇ ਹਨ ਕਿ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਅਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ ਬਿਨਾਂ ਕਿਸੇ ਡਰ ਜਾਂ ਝਿਜਕ ਦੇ ਫੌਜਦਾਰਾਂ ਅਤੇ ਸਿਪਾਹੀਆਂ ਦੇ ਨਾਲ ਤੁਰ ਪਏ। ਜਦੋਂ ਉਹ ਸੂਬੇ ਦੀ ਕਚਹਿਰੀ ਵੱਲ ਵੱਧਦੇ ਹਨ ਤਾਂ ਇਹ ਨਿੱਕੇ ਪਰ ਜਾਨਸਾਰ ਸਾਹਿਬਜ਼ਾਦੇ ਉੱਥੇ ਪਹੁੰਚ ਕੇ ਜੈਕਾਰਾ ਛੱਡਦੇ ਹਨ। ਉਸ ਸਮੇਂ ਉਹਨਾਂ ਦੇ ਪੈਰਾਂ ਤੇ ਜ਼ਖਮ ਸਨ। ਤਿੰਨ ਦਿਨਾਂ ਤੋਂ ਉਹਨਾਂ ਨੇ ਢੰਗ ਨਾਲ ਰੋਟੀ ਨਹੀਂ ਖਾਧੀ ਸੀ। ਗੰਗੂ ਦੇ ਘਰ ਵੀ ਸਿਰਫ ਪਤਾਸੇ ਹੀ ਖਾਧੇ ਸਨ। ਤਨ ਤੇ ਕੋਈ ਮੋਟਾ ਕੱਪੜਾ ਨਹੀਂ ਸੀ। ਐਨੇ ਕਠਿਨ ਹਾਲਾਤਾਂ ਦੇ ਬਾਵਜੂਦ ਜਦੋਂ ਉਹ ਸੂਬੇ ਦੀ ਕਚਹਿਰੀ ਵਿੱਚ ਉਹਨਾਂ ਵੱਡੇ ਵੱਡੇ ਜ਼ਾਲਮਾਂ, ਸ਼ੇਰਾਂ ਤੇ ਬਘਿਆੜਾਂ ਵਰਗੇ ਦਰਿੰਦਿਆਂ ਦੇ ਸਾਹਮਣੇ ਪਹਿਲਾ ਕਦਮ ਰੱਖਦੇ ਹਨ ਤਾਂ ਫਿਰ ਵੀ ਜੈਕਾਰਾ ਗੂੰਜਦਾ ਹੈ। ਵਜ਼ੀਰ ਖਾਨ ਉਸ ਵੇਲੇ ਖੁਸ਼ ਸੀ। ਉਹ ਆਪਣੇ ਮਨ ਵਿੱਚ ਸੋਚ ਰਿਹਾ ਸੀ ਕਿ ਹੁਣ ਗੁਰੂ ਗੋਬਿੰਦ ਸਿੰਘ ਜੀ ਮੇਰੇ ਕਾਬੂ ਵਿੱਚ ਆ ਜਾਣਗੇ, ਕਿਉਂਕਿ ਉਹਨਾਂ ਦੇ ਪੁੱਤਰ ਮੇਰੇ ਕਬਜ਼ੇ ਵਿੱਚ ਹਨ। ਉਸ ਨੂੰ ਲੱਗਦਾ ਸੀ ਕਿ ਹੁਣ ਗੁਰੂ ਗੋਬਿੰਦ ਸਿੰਘ ਜੀ ਮਿੰਨਤਾਂ ਕਰਨਗੇ, ਮੇਰੇ ਅੱਗੇ ਝੁਕਣਗੇ ਅਤੇ ਸਰੈਂਡਰ ਕਰਨ ਆ ਜਾਣਗੇ, ਕਿਉਂਕਿ ਉਹ ਬਹੁਤ ਸਮੇਂ ਤੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਹਰਾਉਣ ਦੀ ਕੋਸ਼ਿਸ਼ ਕਰਦਾ ਆ ਰਿਹਾ ਸੀ। ਪਰ ਜਦੋਂ ਗੁਰੂ ਗੋਬਿੰਦ ਸਿੰਘ ਜੀ ਕਿਸੇ ਵੀ ਤਰੀਕੇ ਨਾਲ ਉਸ ਦੀ ਈਨ ਨਾ ਮੰਨੇ ਤਾਂ ਇਹ ਬੇਈਮਾਨ ਲੋਕ ਨਿੱਕੀਆਂ-ਨਿੱਕੀਆਂ ਜਿੰਦਾਂ ਦਾ ਸਹਾਰਾ ਲੈ ਕੇ ਗੁਰੂ ਸਾਹਿਬ ਨੂੰ ਦਬਾਅ ਵਿੱਚ ਲਿਆਉਣਾ ਚਾਹੁੰਦੇ ਸਨ। ਸੂਬੇ ਦੀ ਕਚਹਿਰੀ ਵਿੱਚ ਗਿਆਰਾਂ ਪੋਹ ਦੀ ਸ਼ਾਮ ਨੂੰ ਸਾਹਿਬਜ਼ਾਦਿਆਂ ਨੂੰ ਵੱਡੇ ਵੱਡੇ ਲਾਲਚ ਦਿੱਤੇ ਗਏ। ਇਤਿਹਾਸਕਾਰ ਲਿਖਦੇ ਹਨ ਕਿ ਸਭ ਤੋਂ ਪਹਿਲਾਂ ਉਹਨਾਂ ਨੂੰ ਇਹ ਝੂਠੀ ਖਬਰ ਸੁਣਾਈ ਗਈ ਕਿ ਤੁਹਾਡੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੂੰ ਅਸੀਂ ਚਮਕੌਰ ਦੀ ਜੰਗ ਵਿੱਚ ਮਾਰ ਦਿੱਤਾ ਹੈ ਅਤੇ ਉਹਨਾਂ ਦਾ ਸੀਸ ਕੱਟ ਕੇ ਔਰੰਗਜ਼ੇਬ ਕੋਲ ਭੇਜ ਦਿੱਤਾ ਗਿਆ ਹੈ। ਇੱਥੇ ਸੁੱਚਾ ਨੰਦ ਨੇ ਆਪਣੀ ਘਟੀਆ ਸੋਚ ਦਾ ਪੂਰਾ ਸਬੂਤ ਦਿੱਤਾ। ਬਹੁਤ ਮਿੱਠੇ ਤੇ ਚਲਾਕ ਢੰਗ ਨਾਲ ਸਾਹਿਬਜ਼ਾਦਿਆਂ ਨੂੰ ਲਾਲਚ ਦਿੱਤੇ ਗਏ। ਕਿਹਾ ਗਿਆ ਕਿ ਤੁਹਾਨੂੰ ਤੁਹਾਡਾ ਅਨੰਦਪੁਰ ਸਾਹਿਬ ਵਾਪਸ ਕਰ ਦਿੱਤਾ ਜਾਵੇਗਾ, ਤੁਹਾਨੂੰ ਰਾਜਕੁਮਾਰ ਬਣਾ ਦਿੱਤਾ ਜਾਵੇਗਾ, ਰਾਜਕੁਮਾਰੀਆਂ ਨਾਲ ਤੁਹਾਡੇ ਵਿਆਹ ਕਰ ਦਿੱਤੇ ਜਾਣਗੇ ਅਤੇ ਰਾਜਿਆਂ ਵਰਗੀ ਸ਼ਾਨਦਾਰ ਜ਼ਿੰਦਗੀ ਤੁਹਾਨੂੰ ਮਿਲੇਗੀ। ਪਰ ਇੰਨੇ ਸਾਰੇ ਲਾਲਚਾਂ ਦੇ ਬਾਵਜੂਦ ਸਾਹਿਬਜ਼ਾਦਿਆਂ ਨੇ ਇੱਕ ਪਲ ਲਈ ਵੀ ਕਮਜ਼ੋਰੀ ਨਹੀਂ ਦਿਖਾਈ। ਉਹਨਾਂ ਨੇ ਇਹਨਾਂ ਸਾਰਿਆਂ ਲਾਲਚਾਂ ਦਾ ਜਵਾਬ ਸਿਰਫ ਦ੍ਰਿੜ ਅਤੇ ਅਡੋਲਤਾ ਨਹੀਂ ਵਿੱਚ ਦਿੱਤਾ। ਉਸ ਤੋਂ ਬਾਅਦ ਸਾਹਿਬਜ਼ਾਦਿਆਂ ਨੂੰ ਵਾਪਸ ਭੇਜ ਦਿੱਤਾ ਗਿਆ। ਰਾਤ ਹੋ ਚੁੱਕੀ ਸੀ। ਉਹਨਾਂ ਨੂੰ ਮੁੜ ਮਾਤਾ ਗੁਜਰੀ ਜੀ ਕੋਲ ਠੰਡੇ ਬੁਰਜ ਵਿੱਚ ਭੇਜ ਦਿੱਤਾ ਗਿਆ। ਪਰ ਠੰਡੇ ਬੁਰਜ ਵੱਲ ਭੇਜ ਕੇ ਵਜ਼ੀਰ ਖਾਨ ਦੇ ਮਨ ਵਿੱਚ ਬੇਚੈਨੀ ਹੋਰ ਵੱਧ ਗਈ। ਉਹ ਸੋਚ ਰਿਹਾ ਸੀ, ਬੱਚੇ ਹੀ ਤਾਂ ਹਨ, ਲਾਲਚ ਨਾਲ ਨਹੀਂ ਮੰਨੇ ਤਾਂ ਡਰ ਧਮਕੀਆਂ ਨਾਲ ਮਨਾ ਲਾਂਗੇ। ਪਰ ਉਸ ਦੀਆਂ ਦੋਵੇਂ ਹੀ ਚਾਲਾਂ ਨਾਕਾਮ ਰਹੀਆਂ ਸਨ। ਇਸ ਬੇਚੈਨੀ ਵਿੱਚ ਵਜ਼ੀਰ ਖਾਨ ਪੂਰੀ ਰਾਤ ਸੌ ਨਾ ਸਕਿਆ। ਸਾਰੀ ਰਾਤ ਉਹ ਸੁੱਚਾ ਨੰਦ ਅਤੇ ਆਪਣੇ ਹੋਰ ਅਹਿਲਕਾਰਾਂ ਨਾਲ ਮਿਲ ਕੇ ਸਾਜ਼ਿਸ਼ਾਂ ਘੜਦਾ ਰਿਹਾ। ਅਗਲੇ ਦਿਨ ਲਈ ਯੋਜਨਾਵਾਂ ਬਣਦੀਆਂ ਰਹੀਆਂ ਕਿ ਕਿਵੇਂ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰਾਂ ਨੂੰ ਇਸਲਾਮ ਕਬੂਲ ਕਰਵਾਇਆ ਜਾਵੇ, ਕਿਵੇਂ ਉਹਨਾਂ ਨੂੰ ਝੁਕਾਇਆ ਜਾਵੇ ਅਤੇ ਕਿਵੇਂ ਇਸ ਰਾਹੀਂ ਗੁਰੂ ਗੋਬਿੰਦ ਸਿੰਘ ਜੀ ਨੂੰ ਮਜਬੂਰ ਕੀਤਾ ਜਾਵੇ। ਉੱਥੇ ਹਰ ਇੱਕ ਨੇ ਆਪਣੀ ਆਪਣੀ ਰਾਏ ਦਿੱਤੀ। ਇਹਨਾਂ ਰਾਇਆਂ ਵਿੱਚੋਂ ਇੱਕ ਰਾਏ ਇਹ ਵੀ ਸਾਹਮਣੇ ਆਈ ਕਿ ਸ਼ੇਰ ਮੁਹੰਮਦ ਖਾਨ ਨੂੰ ਬੁਲਾਇਆ ਜਾਵੇ, ਕਿਉਂਕਿ ਉਸ ਦੇ ਦਿਲ ਵਿੱਚ ਹੁਣ ਗੁਰੂ ਗੋਬਿੰਦ ਸਿੰਘ ਜੀ ਪ੍ਰਤੀ ਭਾਰੀ ਨਫ਼ਰਤ ਸੀ। ਦੋ ਦਿਨ ਪਹਿਲਾਂ ਹੀ ਚਮਕੌਰ ਦੀ ਜੰਗ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਦੇ ਭਰਾ ਨਾਹਰ ਖਾਨ ਅਤੇ ਭਾਣਜੇ ਨੂੰ ਮਾਰਿਆ ਸੀ। ਇਸ ਲਈ ਅਗਲੇ ਦਿਨ ਸ਼ੇਰ ਮੁਹੰਮਦ ਖਾਨ ਨੂੰ ਬੁਲਾਇਆ ਗਿਆ। ਬਾਰਾਂ ਪੋਹ ਦਾ ਦਿਨ ਸੀ। ਸਿਪਾਹੀ ਠੰਡੇ ਬੁਰਜ ਵਿੱਚ ਮਾਤਾ ਗੁਜਰੀ ਜੀ ਕੋਲ ਗਏ ਅਤੇ ਸਾਹਿਬਜ਼ਾਦਿਆਂ ਨੂੰ ਨਾਲ ਲੈ ਆਏ। ਇਹ ਠੰਡਾ ਬੁਰਜ ਵਜ਼ੀਰ ਖਾਨ ਦੀ ਕਚਹਿਰੀ ਦੇ ਬਿਲਕੁਲ ਨੇੜੇ ਹੀ ਸੀ। ਪਹਿਲਾਂ ਤੋਂ ਹੀ ਇੱਕ ਯੋਜਨਾ ਤਿਆਰ ਕੀਤੀ ਗਈ ਸੀ। ਵੱਡਾ ਦਰਵਾਜ਼ਾ ਬੰਦ ਰਹੇਗਾ ਅਤੇ ਛੋਟਾ ਦਰਵਾਜ਼ਾ ਬਾਰੀ ਉਸ ਨੂੰ ਖੋਲ੍ਹਿਆ ਜਾਵੇਗਾ। ਇਹ ਯੋਜਨਾ ਇਸ ਲਈ ਬਣਾਈ ਗਈ ਕਿਉਂਕਿ ਪਹਿਲੇ ਦਿਨ ਦੀ ਕਚਹਿਰੀ ਵਿੱਚ ਸਾਹਿਬਜ਼ਾਦਿਆਂ ਨੇ ਵਜ਼ੀਰ ਖਾਨ ਨੂੰ ਫਰਸ਼ੀ ਸਲਾਮ ਨਹੀਂ ਕੀਤੀ ਸੀ। ਫਰਸ਼ੀ ਸਲਾਮ ਦਾ ਮਤਲਬ ਹੁੰਦਾ ਸੀ ਕਿ ਜੋ ਵੀ ਵਜ਼ੀਰ ਖਾਨ ਦੇ ਸਾਹਮਣੇ ਆਵੇ ਉਸ ਨੂੰ ਝੁਕ ਕੇ ਸਲਾਮ ਕਰੇ। ਪਰ ਸਾਹਿਬਜ਼ਾਦਿਆਂ ਨੇ ਉਸ ਦਿਨ ਝੁਕਣ ਦੀ ਬਜਾਏ ਜੈਕਾਰਾ ਛੱਡਿਆ ਸੀ।
ਇਸ ਵਾਰੀ ਸਾਜ਼ਿਸ਼ ਇਹ ਸੀ ਕਿ ਛੋਟਾ ਦਰਵਾਜ਼ਾ ਖੋਲ੍ਹਿਆ ਜਾਵੇ ਅਤੇ ਜਿਵੇਂ ਹੀ ਸਾਹਿਬਜ਼ਾਦੇ ਅੰਦਰ ਦਾਖਲ ਹੋਣ ਤੇ ਜੇਕਰ ਝੁਕਣ ਤਾਂ ਅੰਦਰੋਂ ਸਾਰੇ ਇਕੱਠੇ ਤਾੜੀਆਂ ਮਾਰਨ ਲੱਗ ਪੈਣ, ਤਾਂ ਜੋ ਉਹਨਾਂ ਦੀ ਹਿੰਮਤ ਤੋੜੀ ਜਾ ਸਕੇ। ਇੱਥੇ ਇਤਿਹਾਸਕਾਰ ਲਿਖਦੇ ਹਨ ਕਿ ਗੇਟ ਵਿੱਚ ਦਾਖਲ ਹੋਣ ਤੋਂ ਥੋੜ੍ਹਾ ਪਹਿਲਾਂ ਇੱਕ ਮੁਗਲ ਸਿਪਾਹੀ ਨੇ ਸਾਹਿਬਜ਼ਾਦਿਆਂ ਨੂੰ ਅੰਦਰ ਜਾਣ ਦਾ ਤਰੀਕਾ ਸਮਝਾਇਆ। ਉਸਨੇ ਕਿਹਾ ਕਿ ਅੰਦਰ ਇਸ ਤਰ੍ਹਾਂ ਦਾਖਲ ਹੋਣਾ, ਝੁਕ ਕੇ ਜਾਣਾ ਹੈ। ਇਤਿਹਾਸ ਇਹ ਵੀ ਦੱਸਦਾ ਹੈ ਕਿ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਵੱਡੇ ਸਨ ਅਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ ਛੋਟੇ। ਕਈ ਇਤਿਹਾਸਕਾਰ ਸਾਹਿਬਜ਼ਾਦਾ ਫਤਿਹ ਸਿੰਘ ਜੀ ਦੀ ਉਮਰ ਪੰਜ ਸਾਲ ਅਤੇ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਦੀ ਉਮਰ ਸੱਤ ਸਾਲ ਲਿਖਦੇ ਹਨ, ਜਦਕਿ ਕੁਝ ਹੋਰ ਇਤਿਹਾਸਕਾਰ ਸੱਤ ਅਤੇ ਨੌਂ ਸਾਲ ਵੀ ਲਿਖਦੇ ਹਨ। ਉਸ ਪਲ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਨੇ ਆਪਣੇ ਛੋਟੇ ਭਰਾ ਦੇ ਕੰਨ ਵਿੱਚ ਕੁਝ ਕਿਹਾ। ਕੀ ਕਿਹਾ, ਇਹ ਇਤਿਹਾਸ ਨਹੀਂ ਦੱਸਦਾ, ਪਰ ਇਹ ਯਕੀਨਨ ਚੜ੍ਹਦੀ ਕਲਾ ਅਤੇ ਹੌਸਲੇ ਦਾ ਹੀ ਕੋਈ ਸੁਨੇਹਾ ਸੀ। ਫਿਰ ਪਹਿਲਾਂ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਅੱਗੇ ਵਧੇ। ਉਹਨਾਂ ਨੇ ਸਿੱਧਾ ਪੈਰ ਅੰਦਰ ਰੱਖਿਆ, ਇੱਕ ਪ੍ਰਤੀਸ਼ਤ ਵੀ ਨਹੀਂ ਝੁਕੇ। ਉਹ ਗੁਰੂ ਗੋਬਿੰਦ ਸਿੰਘ ਜੀ ਦਾ ਉਹ ਸ਼ੇਰ ਪੁੱਤਰ ਸੀ ਜੋ ਸੂਬੇ ਦੀ ਕਚਹਿਰੀ ਵਿੱਚ ਬਿਨਾਂ ਝੁਕੇ ਦਾਖਲ ਹੋਇਆ। ਉਸ ਦੇ ਪਿੱਛੇ ਪਿੱਛੇ ਸਾਹਿਬਜ਼ਾਦਾ ਫਤਿਹ ਸਿੰਘ ਜੀ ਵੀ ਉਹੀ ਕਰਦੇ ਸਨ। ਉਹ ਵੀ ਬਿਨਾਂ ਝੁਕੇ ਕਚਹਿਰੀ ਵਿੱਚ ਦਾਖਲ ਹੋ ਜਾਂਦੇ ਹਨ। ਅੰਦਰ ਮੌਜੂਦ ਸਾਰੇ ਲੋਕ ਹੈਰਾਨ ਰਹਿ ਗਏ। ਫਿਰ ਉਹੀ ਜਾਣਸਾਰ ਸਾਹਿਬਜ਼ਾਦੇ ਉੱਥੇ ਜੈਕਾਰਾ ਛੱਡਦੇ ਹਨ। ਇਸੇ ਪਲ ਵਜ਼ੀਰ ਖਾਨ ਸਮਝ ਜਾਂਦਾ ਹੈ ਕਿ ਅੱਜ ਲਾਲਚ ਨਾਲ ਇਹਨਾਂ ਤੋਂ ਕੁਝ ਵੀ ਨਹੀਂ ਬਣਨਾ। ਉੱਥੇ ਹੀ ਸ਼ੇਰ ਮੁਹੰਮਦ ਖਾਨ ਨੂੰ ਕਿਹਾ ਗਿਆ, ਆਪਣੇ ਭਰਾ ਦਾ ਬਦਲਾ ਲੈ, ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰਾਂ ਨੂੰ ਮਾਰ। ਪਰ ਸ਼ੇਰ ਮੁਹੰਮਦ ਖਾਨ ਨੇ ਇਸ ਤੋਂ ਸਾਫ਼ ਇਨਕਾਰ ਕਰ ਦਿੱਤਾ। ਉਸਨੇ ਕਿਹਾ, ਜੇ ਮੈਂ ਗੁਰੂ ਗੋਬਿੰਦ ਸਿੰਘ ਜੀ ਨਾਲ ਲੜਨਾ ਹੋਇਆ, ਮੈਂ ਮੈਦਾਨੇ ਜੰਗ ਵਿੱਚ ਲੜਾਂਗਾ। ਇਹ ਦੁੱਧ ਪੀਂਦੇ ਬੱਚੇ ਮਾਰ ਕੇ ਮੈਂ ਪਾਪਾਂ ਦਾ ਭਾਗੀ ਨਹੀਂ ਬਣਾਂਗਾ। ਇਹ ਕਹਿ ਕੇ ਉਹ ਸੂਬੇ ਦੀ ਕਚਹਿਰੀ ਤੋਂ ਉੱਠ ਜਾਂਦਾ ਹੈ। ਇਤਿਹਾਸ ਵਿੱਚ ਲਿਖਿਆ ਹੈ ਕਿ ਉਹ ਵਜ਼ੀਰ ਖਾਨ ਨੂੰ ਵੀ ਚੇਤਾਵਨੀ ਦੇ ਕੇ ਜਾਂਦਾ ਹੈ, ਜੇ ਤੁਸੀਂ ਇਹਨਾਂ ਉੱਤੇ ਜ਼ੁਲਮ ਕੀਤਾ ਤਾਂ ਮੈਂ ਇਸ ਦੇ ਖਿਲਾਫ ਆਵਾਜ਼ ਉਠਾਵਾਂ। ਕਹਿੰਦੇ ਹਨ ਕਿ ਇਸ ਤੋਂ ਬਾਅਦ ਸਾਹਿਬਜ਼ਾਦਿਆਂ ਉੱਤੇ ਸਖਤੀ ਹੋਰ ਵਧਾ ਦਿੱਤੀ ਗਈ। ਇਤਿਹਾਸ ਇਹ ਵੀ ਦਰਜ ਕਰਦਾ ਹੈ ਕਿ ਸਭ ਤੋਂ ਪਹਿਲਾਂ ਉਹਨਾਂ ਦੇ ਸਾਹਮਣੇ ਮਹਿੰਗੀਆਂ ਤੋਂ ਮਹਿੰਗੀਆਂ ਚੀਜ਼ਾਂ ਲਿਆਂਦੀਆਂ ਗਈਆਂ, ਸੋਨੇ ਹੀਰਿਆਂ ਨਾਲ ਜੜੇ ਗਹਿਣੇ, ਕੀਮਤੀ ਵਸਤਰ, ਤਾਂ ਜੋ ਕਿਸੇ ਤਰ੍ਹਾਂ ਲਾਲਚ ਦੇ ਕੇ ਉਹਨਾਂ ਦੇ ਇਰਾਦੇ ਡੋਲਾਏ ਜਾ ਸਕਣ। ਇਤਿਹਾਸਕਾਰ ਲਿਖਦੇ ਹਨ ਕਿ ਉੱਥੇ ਇੱਕ ਸਟਾਲ ਵਰਗਾ ਸਜਾਇਆ ਗਿਆ। ਇੱਕ ਪਾਸੇ ਸੋਨੇ ਹੀਰਿਆਂ ਨਾਲ ਜੜੇ ਗਹਿਣੇ ਰੱਖੇ ਗਏ, ਦੂਜੇ ਪਾਸੇ ਮਹਿੰਗੇ ਮਹਿੰਗੇ ਕੱਪੜੇ ਸਜਾਏ ਗਏ, ਨਾਲ ਹੀ ਹੋਰ ਕੀਮਤੀ ਵਸਤਾਂ ਤੇ ਖਾਣ ਪੀਣ ਦੀਆਂ ਚੀਜ਼ਾਂ ਵੀ ਰੱਖੀਆਂ ਗਈਆਂ। ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਉੱਥੇ ਲਿਆਂਦਾ ਗਿਆ ਤਾਂ ਕਹਿੰਦੇ ਨੇ ਕਿ ਉਹਨਾਂ ਨੇ ਇਹ ਸਭ ਕੁਝ ਹੀ ਨਜ਼ਰ ਅੰਦਾਜ਼ ਕਰ ਦਿੱਤਾ।
ਅਤੇ ਇਸ ਸਭ ਕੁਝ ਨੂੰ ਬਿਨਾਂ ਦੇਖੇ ਅੱਗੇ ਲੰਘ ਕੇ ਉਹ ਮੁਗਲਾਂ ਦੇ ਸ਼ਸਤਰਾਂ ਨੂੰ ਦੇਖਣ ਲੱਗ ਪਏ। ਇਹ ਦੇਖ ਕੇ ਦਰਬਾਰ ਵਿੱਚ ਖਾਮੋਸ਼ੀ ਛਾ ਗਈ। ਇਸ ਤੋਂ ਬਾਅਦ ਫਿਰ ਸਾਹਿਬਜ਼ਾਦਿਆਂ ਉੱਤੇ ਤਸ਼ੱਦਦ ਦਾ ਦੌਰ ਸ਼ੁਰੂ ਹੋਇਆ। ਉਹਨਾਂ ਦੇ ਕੱਪੜੇ ਉਤਾਰ ਕੇ ਤੂਤ ਦੀਆਂ ਛਟੀਆਂ ਨਾਲ ਬੇਰਹਿਮੀ ਨਾਲ ਕੁੱਟਿਆ ਗਿਆ। ਪਿੱਪਲ ਦੇ ਦਰਖਤ ਨਾਲ ਬੰਨ੍ਹ ਕੇ ਗਲੇਲੇ ਮਾਰੇ ਗਏ। ਇਤਿਹਾਸ ਲਿਖਦਾ ਹੈ ਕਿ ਉਹਨਾਂ ਦੀਆਂ ਉਂਗਲਾਂ ਦੇ ਪੋਟੇ ਅੱਗ ਵਿੱਚ ਸਾੜੇ ਗਏ। ਇੰਨਾ ਤਸ਼ੱਦਦ ਕੀਤਾ ਇਹਨਾਂ ਛੋਟੇ-ਛੋਟੇ ਬੱਚਿਆਂ ਉੱਤੇ ਮੁਗਲ ਸਰਕਾਰ ਨੇ। ਹਰ ਤਸ਼ੱਦਦ ਤੋਂ ਬਾਅਦ ਇੱਕੋ ਗੱਲ ਕਹੀ ਜਾਂਦੀ ਸੀ, ਆਪਣਾ ਧਰਮ ਛੱਡ ਦਿਓ। ਪਰ ਉਹ ਸ਼ੇਰ ਪੁੱਤਰ ਦੇ ਸ਼ੇਰ ਬੱਚੇ ਨਾ ਡਰੇ ਨਾ ਝੁਕੇ। ਉਹਨਾਂ ਨੇ ਕਿਸੇ ਵੀ ਕੀਮਤ ਤੇ ਆਪਣਾ ਧਰਮ ਨਹੀਂ ਛੱਡਿਆ। ਇਤਿਹਾਸਕਾਰ ਲਿਖਦੇ ਹਨ ਕਿ ਜ਼ਿਆਦਾਤਰ ਤਿੱਖੇ ਤੇ ਦ੍ਰਿੜ ਜਵਾਬ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਵੱਲੋਂ ਦਿੱਤੇ ਗਏ। ਜਦੋਂ ਕੁੱਟਮਾਰ ਅਤੇ ਤਸ਼ੱਦਦ ਕਰਕੇ ਵੀ ਉਹ ਥੱਕ ਹਾਰ ਗਏ ਤਾਂ ਵਜ਼ੀਰ ਖਾਨ ਨੇ ਕਾਜੀ ਨੂੰ ਬੁਲਾਇਆ। ਉਸਨੇ ਕਿਹਾ ਕਿ ਇਹ ਬਾਗੀ ਦੇ ਪੁੱਤਰ ਹਨ, ਇਹਨਾਂ ਦੇ ਖਿਲਾਫ ਮੌਤ ਦਾ ਫਤਵਾ ਜਾਰੀ ਕਰੋ, ਕਿਉਂਕਿ ਇਸਲਾਮੀ ਪ੍ਰਣਾਲੀ ਵਿੱਚ ਕਾਜ਼ੀਆਂ ਦੀ ਬਹੁਤ ਅਹਿਮੀਅਤ ਹੁੰਦੀ ਹੈ। ਵਜ਼ੀਰ ਖਾਨ ਨੇ ਪੁੱਛਿਆ ਕਿ ਇਸਲਾਮੀ ਸ਼ਰੀਅਤ ਦੇ ਮੁਤਾਬਕ ਇਹਨਾਂ ਨੂੰ ਕਿਹੜੀ ਸਜ਼ਾ ਦਿੱਤੀ ਜਾ ਸਕਦੀ ਹੈ? ਜੇ ਅਸੀਂ ਇਤਿਹਾਸ ਵੱਲ ਨਜ਼ਰ ਮਾਰੀਏ ਤਾਂ ਸਿੱਖਾਂ ਦੇ ਪਹਿਲੇ ਸ਼ਹੀਦ ਗੁਰੂ ਅਰਜਨ ਸਾਹਿਬ ਜੀ ਨੂੰ ਵੀ ਜੋ ਤੱਤੀ ਤਵੀ ਤੇ ਬਿਠਾਉਣ ਦੀ ਸਜ਼ਾ ਦਿੱਤੀ ਗਈ ਸੀ, ਉਹ ਵੀ ਇਸਲਾਮੀ ਕਾਨੂੰਨ ਅਤੇ ਯਾਸ਼ਾ ਦੇ ਅਸੂਲਾਂ ਅਨੁਸਾਰ ਹੀ ਬਣਾਈ ਗਈ ਸੀ। ਇਸ ਤਰ੍ਹਾਂ ਸ਼ਹੀਦ ਕਰਨ ਲਈ ਕਿ ਖੂਨ ਦੀ ਇੱਕ ਬੂੰਦ ਵੀ ਜ਼ਮੀਨ ਤੇ ਨਾ ਡਿੱਗੇ। ਇਹ ਸਭ ਕੁਝ ਸਿਰਫ ਜ਼ੁਲਮ ਨਹੀਂ ਸੀ, ਇਹ ਧਰਮ ਦੀ ਅਡੋਲਤਾ ਨੂੰ ਤੋੜਨ ਦੀ ਆਖਰੀ ਕੋਸ਼ਿਸ਼ ਸੀ ਜੋ ਅਖੀਰਕਾਰ ਨਾਕਾਮ ਰਹੀ। ਇੱਥੇ ਇਤਿਹਾਸਕਾਰ ਲਿਖਦੇ ਹਨ ਕਿ ਵਜ਼ੀਰ ਖਾਨ ਕਾਜੀ ਨੂੰ ਪੁੱਛਦਾ ਹੈ, ਇਹਨਾਂ ਨੂੰ ਕਿਹੜੀ ਸਜ਼ਾ ਦਿੱਤੀ ਜਾ ਸਕਦੀ ਹੈ? ਇਸ ਤੇ ਕਾਜੀ ਲਿਖਦਾ ਹੈ ਕਿ ਇਸਲਾਮ ਧਰਮ ਵਿੱਚ ਬੱਚਿਆਂ ਲਈ ਕੋਈ ਸਜ਼ਾ ਨਿਰਧਾਰਤ ਨਹੀਂ ਹੈ। ਦਰਅਸਲ ਕਿਸੇ ਵੀ ਧਰਮ ਵਿੱਚ ਬੱਚਿਆਂ ਨੂੰ ਮਾਰਨ ਦੀ ਇਜਾਜ਼ਤ ਨਹੀਂ, ਪਰ ਧਰਮ ਦੀ ਆੜ ਲੈ ਕੇ ਇਹ ਲੋਕ ਬਹੁਤ ਕੁਝ ਕਰ ਰਹੇ ਸਨ, ਖੁਦ ਧਰਮੀ ਨਹੀਂ ਸਨ। ਇਤਿਹਾਸ ਦੱਸਦਾ ਹੈ ਕਿ ਇਹ ਸੁਣ ਕੇ ਵਜ਼ੀਰ ਖਾਨ ਕੁਝ ਪਲਾਂ ਲਈ ਠੰਡਾ ਪੈ ਜਾਂਦਾ ਹੈ। ਸ਼ਾਇਦ ਉਹ ਹੌਸਲਾ ਹਾਰ ਗਿਆ ਸੀ। ਇਹ ਵੀ ਹੋ ਸਕਦਾ ਹੈ ਕਿ ਉਸਦੇ ਮਨ ਵਿੱਚ ਇੱਕ ਪਲ ਲਈ ਇਹ ਵਿਚਾਰ ਆਇਆ ਹੋਵੇ ਕਿ ਛੱਡ ਦਿੱਤਾ ਜਾਵੇ, ਪਰ ਇੱਥੇ ਹੀ ਪਾਪੀ ਸੁੱਚਾ ਨੰਦ ਮੈਦਾਨ ਵਿੱਚ ਆ ਜਾਂਦਾ ਹੈ। ਜਦੋਂ ਉਹ ਵੇਖਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰਾਂ ਨੂੰ ਛੱਡਿਆ ਜਾ ਸਕਦਾ ਹੈ ਤਾਂ ਉਹ ਆਪਣੀ ਚਾਲ ਚੱਲਦਾ ਕਹਿੰਦਾ ਹੈ, ਠੀਕ ਹੈ, ਛੱਡ ਦੇਵਾਂਗੇ, ਪਰ ਛੱਡਣ ਤੋਂ ਪਹਿਲਾਂ ਕੁਝ ਸਵਾਲ ਜਵਾਬ ਤਾਂ ਕਰ ਲਈਏ। ਫਿਰ ਸੁੱਚਾ ਨੰਦ ਛੋਟੇ ਸਾਹਿਬਜ਼ਾਦਿਆਂ ਨੂੰ ਪੁੱਛਦਾ ਹੈ, ਮੰਨ ਲਵੋ ਅਸੀਂ ਤੁਹਾਨੂੰ ਛੱਡ ਦਿੰਦੇ ਹਾਂ, ਰਿਹਾ ਹੋ ਕੇ ਤੁਸੀਂ ਕੀ ਕਰੋਗੇ? ਤਾਂ ਉੱਥੇ ਕਹਿੰਦੇ ਨੇ ਕਿ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਨੇ ਪੂਰੀ ਨਿਡਰਤਾ ਨਾਲ ਕਿਹਾ, ਅਸੀਂ ਆਪਣੇ ਅਨੰਦਪੁਰ ਨਗਰ ਵਾਪਸ ਜਾਵਾਂਗੇ, ਆਪਣੇ ਸਿੱਖਾਂ ਨੂੰ ਫਿਰ ਇਕੱਠਾ ਕਰਾਂਗੇ, ਆਪਣੇ ਗੁਰੂ ਪਿਤਾ ਵਾਂਗ ਇੱਕ ਫੌਜ ਤਿਆਰ ਕਰਾਂਗੇ ਅਤੇ ਤੁਹਾਡੇ ਉੱਤੇ ਹਮਲਾ ਕਰਾਂਗੇ। ਸੁੱਚਾ ਨੰਦ ਕਹਿੰਦਾ ਹੈ ਕਿ ਫਿਰ ਅਸੀਂ ਤੁਹਾਨੂੰ ਫੜ ਲਵਾਂਗੇ, ਫਿਰ ਕੀ ਕਰੋਗੇ? ਸਾਹਿਬਜ਼ਾਦਾ ਜਵਾਬ ਦਿੰਦਾ ਹੈ ਕਿ ਅਸੀਂ ਓਨਾ ਚਿਰ ਤੁਹਾਡੇ ਉੱਤੇ ਹਮਲਾ ਕਰਦੇ ਰਹਾਂਗੇ ਜਦ ਤੱਕ ਤੁਸੀਂ ਖਤਮ ਨਹੀਂ ਹੋ ਜਾਂਦੇ ਜਾਂ ਅਸੀਂ ਸ਼ਹੀਦ ਨਹੀਂ ਹੋ ਜਾਂਦੇ। ਇਸ ਤੇ ਸੁੱਚਾ ਨੰਦ ਨੇ ਜ਼ਹਿਰ ਉਗਲਿਆ, ਇਹ ਸੱਪਾਂ ਦੇ ਬੱਚੇ ਹਨ, ਸਪੋਲੀਆਂ ਹਨ। ਅੱਜ ਜੇ ਇਹਨਾਂ ਨੂੰ ਛੱਡ ਦਿੱਤਾ ਗਿਆ ਤਾਂ ਕੱਲ੍ਹ ਇਹੀ ਸਾਡੀ ਮੌਤ ਦਾ ਕਾਰਨ ਬਣਨਗੇ। ਇੱਥੇ ਜਦੋਂ ਵਜ਼ੀਰ ਖਾਨ ਦੇ ਸਾਹਮਣੇ ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਆਉਂਦਾ ਹੈ ਤਾਂ ਉਸ ਦੀਆਂ ਅੱਖਾਂ ਵਿੱਚ ਖੂਨ ਉਤਰ ਆਉਂਦਾ ਹੈ, ਕਿਉਂਕਿ ਉਹ ਸਿਰਫ ਗੁਰੂ ਗੋਬਿੰਦ ਸਿੰਘ ਜੀ ਨੂੰ ਝੁਕਾਉਣਾ ਚਾਹੁੰਦਾ ਸੀ। ਲੱਖਾਂ ਕੋਸ਼ਿਸ਼ਾਂ ਦੇ ਬਾਵਜੂਦ ਵੀ ਜੋ ਉਹ ਨਹੀਂ ਕਰ ਸਕਿਆ। ਗੁਰੂ ਸਾਹਿਬ ਨੂੰ ਝੁਕਾਉਣਾ ਤਾਂ ਦੂਰ, ਉਹ ਪੰਜ ਅਤੇ ਸੱਤ ਸਾਲ ਦੇ ਉਹਨਾਂ ਫਰਜ਼ੰਦਾਂ ਨੂੰ ਵੀ ਨਹੀਂ ਝੁਕਾ ਸਕਿਆ ਸੀ। ਇਸ ਪਲ ਵਜ਼ੀਰ ਖਾਨ ਨੂੰ ਆਪਣੀ ਔਕਾਤ ਦਾ ਅਹਿਸਾਸ ਹੋ ਜਾਂਦਾ ਹੈ। ਉਸ ਦੇ ਅੰਦਰ ਈਰਖਾ ਅਤੇ ਨਫ਼ਰਤ ਹੋਰ ਭੜਕ ਉੱਠਦੀ ਹੈ। ਤਦ ਉਹ ਫੈਸਲਾ ਕਰ ਦਿੰਦਾ ਹੈ ਕਿ ਇਹਨਾਂ ਨੂੰ ਨੀਹਾਂ ਵਿੱਚ ਚਿਣ ਦਿੱਤਾ ਜਾਵੇ ਅਤੇ ਇੱਥੋਂ ਹੀ ਉਹ ਭਿਆਨਕ ਫਰਮਾਨ ਜਾਰੀ ਹੁੰਦਾ ਹੈ, ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਨ ਦਾ। ਇਹ ਸਭ ਕੁਝ ਸ਼ਹੀਦ ਕਰਨ ਲਈ ਨਹੀਂ ਕੀਤਾ ਜਾ ਰਿਹਾ ਸੀ, ਇਹ ਇੱਕ ਡਰ ਪੈਦਾ ਕਰਨ ਦੀ ਕੋਸ਼ਿਸ਼ ਸੀ। ਸੋਚ ਇਹ ਸੀ ਕਿ ਜਦੋਂ ਬੱਚਿਆਂ ਨੂੰ ਨੀਹਾਂ ਵਿੱਚ ਚਿਣਿਆ ਜਾਵੇਗਾ, ਜਦੋਂ ਉਹ ਮੌਤ ਨੂੰ ਬਿਲਕੁਲ ਸਾਹਮਣੇ ਖੜਾ ਦੇਖਣਗੇ ਤਾਂ ਡਰ ਜਾਣਗੇ, ਟੁੱਟ ਜਾਣਗੇ। ਨੀਹਾਂ ਵਿੱਚ ਚਿਣਨ ਦੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਹਨ। ਸ਼ਾਸ਼ਲ ਬੇਗ ਅਤੇ ਬਾਸ਼ਲ ਬੇਗ ਦੋ ਜਲਾਦ ਇਸ ਕੰਮ ਤੇ ਲਗਾਏ ਜਾਂਦੇ ਹਨ। ਜਿਵੇਂ ਹੀ ਨੀਹਾਂ ਚਿਣਨ ਦੀ ਕਾਰਵਾਈ ਅੱਗੇ ਵੱਧਦੀ ਹੈ ਤਾਂ ਇੱਕ ਸਮਾਂ ਆਉਂਦਾ ਹੈ ਕਿ ਸਾਹਿਬਜ਼ਾਦੇ ਬੇਹੋਸ਼ ਹੋ ਜਾਂਦੇ ਹਨ। ਉਹਨਾਂ ਦੇ ਨਾਜ਼ੁਕ ਸਰੀਰਾਂ ਦੇ ਭਾਰ ਨਾਲ ਕੰਧ ਅਚਾਨਕ ਢਹਿ ਜਾਂਦੀ। ਬੇਹੋਸ਼ ਪਏ ਸਾਹਿਬਜ਼ਾਦਿਆਂ ਨੂੰ ਫਿਰ ਮਾਰਿਆ ਨਹੀਂ ਜਾਂਦਾ। ਉਹਨਾਂ ਨੂੰ ਦੁਬਾਰਾ ਹੋਸ਼ ਵਿੱਚ ਲਿਆਉਣ ਲਈ ਤਲੀਆਂ ਝੱਸੀਆਂ ਜਾਂਦੀਆਂ ਹਨ, ਜੜੀਆਂ ਬੂਟੀਆਂ ਖਵਾਈਆਂ ਜਾਂਦੀਆਂ ਹਨ, ਕਿਉਂਕਿ ਮਕਸਦ ਮਾਰਨਾ ਨਹੀਂ ਸੀ, ਮਕਸਦ ਹਰਾਉਣਾ ਸੀ। ਮਕਸਦ ਸੀ ਧਰਮ ਬਦਲਾਉਣਾ, ਕਿਉਂਕਿ ਮਾਰ ਦੇਣਾ ਇਹਨਾਂ ਲਈ ਜਿੱਤ ਨਹੀਂ ਸੀ। ਮਾਰ ਤਾਂ ਇਹ ਪਹਿਲਾਂ ਵੀ ਬਹੁਤਿਆਂ ਨੂੰ ਚੁੱਕੇ ਸਨ। ਆਨੰਦਗੜ੍ਹ ਦੇ ਕਿਲ੍ਹੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਕਈ ਸਿੰਘ ਭੁੱਖ ਨਾਲ ਸ਼ਹੀਦ ਹੋ ਗਏ। ਉਸ ਤੋਂ ਬਾਅਦ ਸਰਸਾ ਨਦੀ ਤੇ ਕਿੰਨੇ ਹੀ ਸ਼ਹੀਦ ਹੋਏ। ਸਰਸਾ ਦੀ ਜੰਗ ਵਿੱਚ ਅਨੇਕਾਂ ਕੁਰਬਾਨੀਆਂ ਹੋਈਆਂ। ਫਿਰ ਚਮਕੌਰ ਦੀ ਗੜ੍ਹੀ ਵਿੱਚ ਵੀ ਸ਼ਹਾਦਤਾਂ ਹੋਈਆਂ। ਪਰ ਇਤਿਹਾਸ ਗਵਾਹ ਹੈ, ਹਜ਼ਾਰਾਂ ਵਿੱਚੋਂ ਇੱਕ ਵੀ ਸਿੰਘ ਐਸਾ ਨਹੀਂ ਸੀ ਜਿਸ ਨੇ ਇਹਨਾਂ ਦੇ ਸਾਹਮਣੇ ਸਿਰ ਨਿਵਾਇਆ ਹੋਵੇ। ਇਹੀ ਗੱਲ ਸੀ ਜੋ ਇਹਨਾਂ ਨੂੰ ਸਭ ਤੋਂ ਵੱਧ ਡਰਾਉਂਦੀ ਸੀ। ਉਹਨਾਂ ਦੇ ਮਨ ਵਿੱਚ ਇਹ ਵਹਿਮ ਸੀ ਕਿ ਜਦੋਂ ਦੀਵਾਰ ਡਿੱਗੀ, ਸਾਹਿਬਜ਼ਾਦੇ ਬੇਹੋਸ਼ ਹੋਏ, ਤਾਂ ਅਜਿਹੀ ਅਵਸਥਾ ਵਿੱਚ ਜਦੋਂ ਉਹਨਾਂ ਨੂੰ ਮਾਤਾ ਜੀ ਕੋਲ ਲਿਜਾਇਆ ਜਾਵੇਗਾ ਤਾਂ ਆਪਣੇ ਬੇਹੋਸ਼ ਪੋਤਿਆਂ ਨੂੰ ਵੇਖ ਕੇ ਮਾਤਾ ਗੁਜਰੀ ਜੀ ਡਰ ਜਾਣਗੇ, ਸਾਡੇ ਅੱਗੇ ਮਿੰਨਤਾਂ ਕਰਨਗੇ, ਰਹਿਮ ਦੀ ਭੀਖ ਮੰਗਣਗੇ ਤੇ ਸਾਹਿਬਜ਼ਾਦਿਆਂ ਨੂੰ ਕਹਿਣਗੇ, ਪੁੱਤਰੋ ਧਰਮ ਬਦਲ ਲਓ। ਪਰ ਉਹ ਕੀ ਜਾਣਦੇ ਸਨ ਕਿ ਇਹ ਜੋ ਪੱਕੇ ਸਿਦਕਾਂ ਵਾਲੇ ਸਾਹਿਬਜ਼ਾਦੇ ਉਹਨਾਂ ਦੇ ਸਾਹਮਣੇ ਖੜੇ ਨੇ, ਇਹ ਸਿੱਖਿਆ ਕਿਸ ਦੀ ਦਿੱਤੀ ਹੋਈ ਹੈ? ਇਹ ਮਾਤਾ ਗੁਜਰੀ ਜੀ ਦੀ ਹੀ ਸਿੱਖਿਆ ਦਾ ਨਤੀਜਾ ਸੀ। ਜਰਾ ਸੋਚੋ, ਮਾਤਾ ਗੁਜਰੀ ਜੀ ਦੀ ਕਿਹੋ ਜਿਹੀ ਵੱਡੀ ਟ੍ਰੇਨਿੰਗ ਹੋਵੇਗੀ। ਇਹ ਕੋਈ ਇੱਕ ਦੋ ਦਿਨਾਂ ਦੀ ਗੱਲ ਨਹੀਂ ਸੀ ਕਿ ਠੰਡੇ ਬੁਰਜ ਵਿੱਚ ਆ ਕੇ ਅਚਾਨਕ ਕੁਝ ਸਿਖਾ ਦਿੱਤਾ ਹੋਵੇ। ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਕਿ ਸਾਹਿਬਜ਼ਾਦਾ ਫਤਿਹ ਸਿੰਘ ਜੀ ਜਦੋਂ ਸਿਰਫ ਦੋ ਸਾਲ ਦੇ ਸਨ ਤਾਂ ਮਾਤਾ ਜੀਤੋ ਜੀ ਦਾ ਅਕਾਲ ਚਲਾਣਾ ਹੋ ਗਿਆ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਪਰਵਰਿਸ਼ ਦੀ ਸਾਰੀ ਜ਼ਿੰਮੇਵਾਰੀ ਮਾਤਾ ਗੁਜਰੀ ਜੀ ਨੂੰ ਸੌਂਪੀ ਜਾਂਦੀ। ਮਾਤਾ ਗੁਜਰੀ ਜੀ ਆਪਣੇ ਪੋਤਰਿਆਂ ਨੂੰ ਉਹਨਾਂ ਦੇ ਦਾਦੇ ਗੁਰੂ ਤੇਗ ਬਹਾਦਰ ਜੀ ਦੀਆਂ ਸਾਖੀਆਂ ਸੁਣਾਉਂਦੇ, ਪੜਦਾਦੇ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਬਹਾਦਰੀ ਦੇ ਕਿੱਸੇ ਸੁਣਾਉਂਦੇ। ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਅਤੇ ਉਹਨਾਂ ਦੀ ਅਡੋਲਤਾ ਸਾਹਿਬਜ਼ਾਦਿਆਂ ਦੇ ਮਨਾਂ ਵਿੱਚ ਵਸੀ ਹੋਈ ਸੀ। ਫਿਰ ਉਹ ਬੇਹੋਸ਼ ਸਾਹਿਬਜ਼ਾਦਿਆਂ ਨੂੰ ਮੁੜ ਮਾਤਾ ਗੁਜਰੀ ਜੀ ਦੇ ਕੋਲ ਠੰਡੇ ਬੁਰਜ ਵਿੱਚ ਛੱਡ ਗਏ ਅਤੇ ਨਾਲ ਹੀ ਸਿਪਾਹੀ ਇਹ ਧਮਕੀ ਦੇ ਕੇ ਗਏ ਕਿ ਜੇ ਆਪਣੇ ਪੋਤਿਆਂ ਨੂੰ ਜਿਉਂਦਾ ਦੇਖਣਾ ਚਾਹੁੰਦੇ ਹੋ ਤਾਂ ਇਹਨਾਂ ਨੂੰ ਸਮਝਾ ਦਿਓ। ਵਜ਼ੀਰ ਖਾਨ ਨੇ ਇੱਕ ਦਿਨ ਦਾ ਸਮਾਂ ਦਿੱਤਾ ਹੈ, ਕਿਹਾ ਕੱਲ੍ਹ ਇਹਨਾਂ ਨੂੰ ਫਿਰ ਕਚਹਿਰੀ ਵਿੱਚ ਲਿਆਉਣਾ ਹੈ, ਜੇ ਨਾ ਮੰਨੇ ਤਾਂ ਮੌਤ ਦੇ ਘਾਟ ਉਤਾਰ ਦਿੱਤਾ ਜਾਵੇਗਾ। ਜਰਾ ਸੋਚੋ, ਬਾਰਾਂ ਪੋਹ ਦੀ ਉਹ ਰਾਤ ਕਿੰਨੀ ਭਾਰੀ ਹੋਵੇਗੀ। ਗੁਰੂ ਗੋਬਿੰਦ ਸਿੰਘ ਜੀ ਦੀਆਂ ਅੱਖਾਂ ਦੇ ਤਾਰੇ ਕਿਸ ਹਾਲਤ ਵਿੱਚ ਹੋਣਗੇ। ਸੱਚੇ ਪਾਤਸ਼ਾਹ, ਦੋ ਪੁੱਤਰ ਤੁਸੀਂ ਚਮਕੌਰ ਦੀ ਗੜ੍ਹੀ ਵਿੱਚ ਸਾਡੇ ਲਈ ਵਾਰ ਦਿੱਤੇ ਅਤੇ ਦੋ ਨਿੱਕੇ ਪੁੱਤਰ ਅੱਤ ਦੇ ਤਸੀਹੇ ਸਹਿ ਕੇ ਵੀ ਹਾਰ ਨਹੀਂ ਮੰਨ ਰਹੇ। ਗੁਰੂ ਗੋਬਿੰਦ ਸਿੰਘ ਜੀ ਵਰਗਾ ਪਿਤਾ ਨਾ ਇਤਿਹਾਸ ਵਿੱਚ ਕਦੇ ਹੋਇਆ ਹੈ ਤੇ ਨਾ ਹੀ ਕਦੇ ਹੋ ਸਕੇਗਾ। ਜਿਸ ਪਿਤਾ ਨੇ ਆਪਣੇ ਚਾਰੇ ਪੁੱਤਰ ਵਾਰ ਕੇ ਇਹ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਉਹ ਤੇਰਾਂ ਪੋਹ ਦਾ ਦਿਨ ਚੜ੍ਹਦਾ ਹੈ। ਮਾਤਾ ਗੁਜਰੀ ਜੀ ਨੂੰ ਅੰਦਰੋਂ ਅੰਦਰ ਪਤਾ ਹੁੰਦਾ ਹੈ ਕਿ ਅੱਜ ਮੈਂ ਆਪਣੇ ਪੋਤਿਆਂ ਨੂੰ ਆਖਰੀ ਵਾਰ ਦੇਖ ਰਹੀ ਹਾਂ, ਕਿਉਂਕਿ ਉਹ ਜਾਣਦੇ ਸਨ ਇਹ ਬੱਚੇ ਨਾ ਝੁਕਣੇ ਨੇ, ਨਾ ਹੀ ਧਰਮ ਛੱਡਣਾ ਹੈ। ਮਾਤਾ ਗੁਜਰੀ ਜੀ ਨੇ ਮੱਥੇ ਚੁੰਮ ਕੇ ਛੋਟੇ ਸਾਹਿਬਜ਼ਾਦਿਆਂ ਨੂੰ ਆਖਰੀ ਵਾਰ ਗਲਵੱਕੜੀ ਵਿੱਚ ਲਿਆ ਹੋਵੇਗਾ। ਜਾਂਦੇ ਹੋਏ ਇੱਕੋ ਸੁਨੇਹਾ ਦਿੱਤਾ ਹੋਵੇਗਾ, ਨਾ ਤੁਹਾਡੇ ਪੜਦਾਦਾ ਗੁਰੂ ਹਰਗੋਬਿੰਦ ਸਾਹਿਬ ਝੁਕੇ, ਨਾ ਤੁਹਾਡੇ ਦਾਦਾ ਗੁਰੂ ਤੇਗ ਬਹਾਦਰ ਸਾਹਿਬ ਝੁਕੇ, ਨਾ ਤੁਹਾਡੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਝੁਕੇ ਅਤੇ ਤੁਸੀਂ ਵੀ ਕਦੇ ਨਹੀਂ ਝੁਕਣਾ। ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਤੋਂ ਬਾਹਰ ਲਿਆਂਦਾ ਗਿਆ। ਆਖਰੀ ਵਾਰ ਪੁੱਛਿਆ ਗਿਆ, ਦੱਸੋ ਹੁਣ ਤੁਹਾਡਾ ਫੈਸਲਾ ਕੀ ਹੈ? ਸਾਹਿਬਜ਼ਾਦਿਆਂ ਨੇ ਸਿਰ ਹਿਲਾ ਕੇ ਜਵਾਬ ਦਿੱਤਾ, ਸਾਡਾ ਉਹੀ ਫੈਸਲਾ ਹੈ ਜੋ ਤੁਸੀਂ ਪਹਿਲੇ ਦਿਨ ਤੋਂ ਸੁਣਦੇ ਆ ਰਹੇ ਹੋ। ਇਸ ਤੇ ਵਜ਼ੀਰ ਖਾਨ ਨੇ ਜਲਾਦਾਂ ਵੱਲ ਇਸ਼ਾਰਾ ਕਰ ਦਿੱਤਾ। ਕਹਿੰਦੇ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਜ਼ਮੀਨ ਤੇ ਢਾਹ ਦਿੱਤਾ ਗਿਆ, ਛਾਤੀਆਂ ਉੱਤੇ ਗੋਡੇ ਰੱਖੇ ਗਏ, ਤੇਜ਼ ਖੰਜਰਾਂ ਨਾਲ ਉਹਨਾਂ ਦੀਆਂ ਗਰਦਨਾਂ ਉੱਤੇ ਵਾਰ ਕੀਤਾ ਗਿਆ। ਇਹ ਝਟਕੇ ਨਾਲ ਨਹੀਂ ਸੀ, ਇਹ ਹੌਲੀ-ਹੌਲੀ ਕੀਤਾ ਗਿਆ। ਖੰਜਰ ਹੌਲੀ-ਹੌਲੀ ਗਰਦਨਾਂ ਉੱਤੇ ਚਲਾਏ ਗਏ। ਇਹ ਸਿਰਫ ਮੌਤ ਨਹੀਂ ਸੀ, ਇਹ ਅਡੋਲਤਾ ਦੀ ਅੰਤਿਮ ਪਰਖ ਸੀ ਅਤੇ ਛੋਟੇ ਸਾਹਿਬਜ਼ਾਦੇ ਉਸ ਪਰਖ ਵਿੱਚ ਵੀ ਅਟਲ ਰਹੇ। ਇਤਿਹਾਸ ਵਿੱਚ ਲਿਖਿਆ ਆਉਂਦਾ ਹੈ ਕਿ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਕੁਝ ਹੀ ਪਲਾਂ ਵਿੱਚ ਪ੍ਰਾਣ ਤਿਆਗ ਦਿੰਦੇ ਨੇ, ਪਰ ਸਾਹਿਬਜ਼ਾਦਾ ਫਤਿਹ ਸਿੰਘ ਜੀ ਅੱਧੀ ਘੜੀ ਤੱਕ ਤੜਫਦੇ ਰਹਿੰਦੇ ਹਨ। ਉਸ ਅੱਧੀ ਘੜੀ ਦੀ ਤੜਫਣ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਦੇ ਦੋਵੇਂ ਨਿੱਕੇ ਫਰਜ਼ੰਦ ਆਪਣੇ ਵੱਡੇ ਵੀਰਾਂ ਕੋਲ, ਆਪਣੇ ਦਾਦੇ ਕੋਲ ਜਾ ਮਿਲਦੇ ਨੇ। ਉਹ ਨਿੱਕੀਆਂ ਜਿੰਦਾਂ ਬੜਾ ਵੱਡਾ ਸਾਕਾ ਕਰ ਗਈਆਂ। ਉਹ ਸਾਡੀ ਕੌਮ ਦੇ ਅਸਲ ਬਾਬੇ ਨੇ। ਖੁਦਾ ਨਾ ਕਰੇ ਜੇ ਉਸ ਦਿਨ ਉਹ ਝੁਕ ਜਾਂਦੇ ਤਾਂ ਅੱਜ ਸਾਡੀ ਹੋਂਦ ਹੀ ਨਾ ਹੁੰਦੀ। ਕੁਝ ਸਾਲਾਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਦਾ ਭੇਜਿਆ ਹੋਇਆ ਇੱਕ ਸਿੰਘ ਬਾਬਾ ਬੰਦਾ ਸਿੰਘ ਬਹਾਦਰ ਇਸੇ ਸਰਹੰਦ ਨੂੰ ਮਿੱਟੀ ਵਿੱਚ ਮਿਲਾ ਦਿੰਦਾ ਹੈ। ਜਿਸ ਧਰਤੀ ਉੱਤੇ ਕਦੇ ਸਾਹਿਬਜ਼ਾਦਿਆਂ ਨੂੰ ਇੱਟਾਂ ਵਿੱਚ ਚਿਣਿਆ ਗਿਆ ਸੀ, ਉਸ ਸਰਹੰਦ ਦੀ ਇੱਕ ਵੀ ਇੱਟ ਖਾਲਸੇ ਨੇ ਸਲਾਮਤ ਨਹੀਂ ਛੱਡੀ। ਵਜ਼ੀਰ ਖਾਨ ਦੇ ਵੱਡੇ ਵੱਡੇ ਮਹਿਲ ਮਿੱਟੀ ਵਿੱਚ ਰਲਾ ਦਿੱਤੇ ਗਏ। ਮੁਗਲ ਰਾਜ ਦਾ ਤਖਤਾ ਪਲਟ ਦਿੱਤਾ ਗਿਆ। ਜਿਸ ਧਰਤੀ ਉੱਤੇ ਕਦੇ ਸਾਹਿਬਜ਼ਾਦਿਆਂ ਉੱਤੇ ਤਸ਼ੱਦਦ ਹੋਇਆ ਸੀ, ਉੱਥੇ ਹੀ ਵਜ਼ੀਰ ਖਾਨ ਨੂੰ ਘੋੜਿਆਂ ਦੇ ਪਿੱਛੇ ਬੰਨ੍ਹ ਕੇ ਚੱਪੜ ਚਿੜੀ ਦੇ ਮੈਦਾਨ ਤੋਂ ਘਸੀਟ ਕੇ ਲਿਆਂਦਾ ਗਿਆ। ਉਸ ਨੂੰ ਕੁੱਤੇ ਵਰਗੀ ਮੌਤ ਦਿੱਤੀ ਗਈ। ਅੱਧ ਮਰੇ ਹੋਏ ਨੂੰ ਦਰਖਤ ਨਾਲ ਟੰਗਿਆ ਗਿਆ। ਹੇਠਾਂ ਪਰਾਲੀ ਰੱਖ ਕੇ ਅੱਗ ਲਾਈ ਗਈ। ਗਿੱਧਾਂ ਨੇ ਆ ਕੇ ਉਸ ਦਾ ਮਾਸ ਨੋਚਿਆ। ਇਸਲਾਮ ਧਰਮ ਵਿੱਚ ਅੱਗ ਨਾਲ ਸਜ਼ਾ ਸਭ ਤੋਂ ਵੱਡੀ ਸਜ਼ਾ ਮੰਨੀ ਜਾਂਦੀ ਹੈ। ਉਹੀ ਸਜ਼ਾ ਵਜ਼ੀਰ ਖਾਨ ਨੂੰ ਦਿੱਤੀ ਗਈ ਅਤੇ ਪਾਪੀ ਸੁੱਚਾ ਨੰਦ ਨੂੰ ਸਰਹੰਦ ਦੀਆਂ ਗਲੀਆਂ ਵਿੱਚ ਨੱਕ ਵਿੱਚ ਨਕੇਲ ਪਾ ਕੇ ਘੁਮਾਇਆ ਗਿਆ ਅਤੇ ਉਸ ਤੋਂ ਭੀਖ ਮੰਗਵਾਈ ਗਈ। ਇਹ ਹੈ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਇਤਿਹਾਸ। ਇਹ ਸ਼ਹਾਦਤ ਅਸੀਂ ਕਦੇ ਨਹੀਂ ਭੁੱਲ ਸਕਦੇ ਅਤੇ ਇਹ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਬਾਰੇ ਜ਼ਰੂਰ ਦੱਸੀਏ, ਕਿਉਂਕਿ ਜੇ ਅਸੀਂ ਫਤਿਹਗੜ੍ਹ ਸਾਹਿਬ ਦੀ ਧਰਤੀ ਨੂੰ, ਉਸ ਨੀਹਾਂ ਨੂੰ, ਉਸ ਤਸ਼ੱਦਦ ਨੂੰ ਭੁੱਲ ਗਏ ਤਾਂ ਅਸੀਂ ਆਪ ਹੀ ਰੁੱਲ ਜਾਵਾਂਗੇ, ਸਾਡੀ ਕੋਈ ਪਹਿਚਾਣ ਨਹੀਂ ਰਹੇਗੀ। ਉਹਨਾਂ ਨੂੰ ਸ਼ਹਾਦਤ ਦੀ ਕੋਈ ਲੋੜ ਨਹੀਂ ਸੀ ਜੋ ਅਨੰਦਪੁਰ ਸਾਹਿਬ ਵਿੱਚ ਬਾਦਸ਼ਾਹਾਂ ਵਰਗੀ ਜ਼ਿੰਦਗੀ ਜੀ ਰਹੇ ਸਨ। ਉਹ ਸਭ ਕੁਝ ਛੱਡ ਦਿੱਤਾ। ਅਨੰਦਪੁਰ ਨਗਰ ਵਿੱਚ ਕਿਸੇ ਚੀਜ਼ ਦੀ ਘਾਟ ਨਹੀਂ ਸੀ, ਫਿਰ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਰਾ ਪਰਿਵਾਰ ਵਾਰ ਦਿੱਤਾ। ਕਿਸ ਲਈ? ਸਾਡੇ ਲਈ। ਇਹ ਦਰਦ ਮਹਿਸੂਸ ਕਰੋ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਸਾਡੇ ਵਾਸਤੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ ਤੇ ਅਸੀਂ ਆਪਣੇ ਬੱਚਿਆਂ ਨੂੰ ਉਹਨਾਂ ਦੀ ਸ਼ਹਾਦਤ ਪੂਰੀ ਤਰ੍ਹਾਂ ਦੱਸ ਵੀ ਨਹੀਂ ਸਕੇ। ਆਓ ਅਸੀਂ ਉਹਨਾਂ ਨੂੰ ਅਤੇ ਉਹਨਾਂ ਦੀ ਸ਼ਹਾਦਤ ਨੂੰ ਹਮੇਸ਼ਾ ਯਾਦ ਰੱਖੀਏ। ਜੇ ਕਿਤੇ ਇਤਿਹਾਸ ਦੱਸਣ ਵਿੱਚ ਕੋਈ ਭੁੱਲ ਚੁੱਕ ਰਹਿ ਗਈ ਤਾਂ ਉਸ ਲਈ ਖਿਮਾ ਮੰਗਦੇ ਹਾਂ ਅਤੇ ਸਫ਼ਰ-ਏ-ਵਿਰਾਸਤ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।